ਸਰ ਨੈਸ਼ਨਲ ਰੈਡਕ੍ਰੋਸ ਯਾਰ ਨੈਸ਼ਨਲ ਰੈਡਕ੍ਰੋਸ ਸਰ ਗਵਰਨਰ ਸਾਹਿਬ ਨੇ ਡਰੱਗ ਐਡਿਕਸ਼ਨ ਦੀ ਗੱਲ ਕੀਤੀ ਆ ਯੂਥ ਇਜ਼ ਬੈਡਲੀ ਇਨ ਫਲਕਚਰਸ ਆਫ ਡਰੱਗਸ ਜੇ ਇਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਡਿਫੀਨਿਟਿਵਲੀ ਦੀ ਗੱਲ ਕੀਤੀ ਆ ਕਿ ਡਿਫੀਨਿਟਿਵਿਟੀ ਨਾਲ ਇਹ ਡਰੱਗਸ ਦੇ ਵਿੱਚੋਂ ਜੋ ਯੂਥ ਕੱਢਿਆ ਜਾ ਸਕਦਾ ਤੇ ਕੀ ਮੈਸੇਜ ਦੋਗੇ ਯੂਥ ਨੂੰ ਤੁਸੀਂ ਬਿਲਕੁਲ ਕੱਢਿਆ ਜਾ ਸਕਦਾ ਜੀ ਲੇਕਿਨ ਦੇਖੋ ਆਪਣੇ ਪੰਜਾਬ ਦੇ ਬੰਦੇ ਸਭ ਤੋਂ ਜ਼ਿਆਦਾ ਮਿਲਟਰੀ ਸੀਗੇ ਅੱਜ ਪੰਜਾਬ ਦੇ ਬੰਦੇ ਰਿਕਰੂਟ ਕਰਨ ਵਾਸਤੇ ਉੱਥੇ ਜਾਂਦੇ ਹੀ ਨਹੀਂ ਹੈਗੇ ਕਿ ਉਹ ਨਹੀਂ ਜਾਂਦੇ ਹੈਗੇ ਕਿ ਉਹਨਾਂ ਨੂੰ ਡਰਗ ਦੇ ਮਾਰ ਲਿਆ ਤੇ ਮਤਲਬ ਆ ਜਿਹੜੀ ਸਨੇਚਿੰਗ ਹੁੰਦੀ ਪਈ ਹੈ ਉਹ ਕੌਣ ਕਰਦਾ ਪਿਆ ਉਹ ਬਿਹਾਰੀਏ ਨਹੀਂ ਕਰਦੇ ਜਾਂ ਦੂਸਰੀ ਸਟੇਟ ਤੇ ਨਹੀਂ ਕਰਦੇ ਆਪਣੇ ਪੰਜਾਬੀ ਹੀ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਜਦੋਂ ਨਸ਼ਾ ਚਾਹੀਦਾ ਉਹ ਮਹਿੰਗਾ ਹੈਗਾ ਉਹਦੇ ਵਾਸਤੇ ਉਹਨਾਂ ਨੂੰ ਸਾਰੇ ਕੰਮ ਕਰਨੇ ਪੈਂਦੇ ਆ ਲੇਕਿਨ ਜੇ ਆਪਾਂ ਹਰ ਵਿਲੇਜ ਦੇ ਵਿੱਚ ਇੱਕ ਜਿਮ ਖੋਲਦੀ ਹੈ ਉੱਥੇ ਜ਼ਿਆਦਾ ਪੈਸੇ ਨਹੀਂ ਲੱਗਦੇ ਤੇ ਉਹ ਸਾਰੇ ਪਿੰਨਾਂ ਦੇ ਵਿੱਚ ਇੱਕ ਇੱਕ ਜਿਮ ਖੋਲਦੀਏ ਤੇ ਪ੍ਰੋਬਲਮ ਦੂਰ ਹੋ ਸਕਦੀ ਹੈ ਪਰ ਇੱਥੇ ਸਰਕਾਰ ਦੀ ਵਿਲ ਨਹੀਂ ਹੈਗੀ ਉਹ ਪੇਪਰਾਂ ਤੇ ਬੜਾ ਕੁਝ ਕਹਿੰਦੇ ਆ ਭਾਸ਼ਣਾ ਚ ਬੜਾ ਕੁਝ ਕਹਿੰਦੇ ਆ ਲੇਕਿਨ ਮੈਨੂੰ ਪਿਛਲੇ 25 ਸਾਲਾਂ ਤੋਂ ਇਸ ਸੰਸਦ ਨੂੰ 29 ਸਾਲ ਹੋ ਗਏ ਮੈਂ ਸਰੀਆ ਸਰਕਾਰਾਂ ਨੂੰ ਮਿਲਿਆ ਲੇਕਿਨ ਵਿਲ ਨਹੀਂ ਹੈਗੀ ਜਦ ਤੱਕ ਸਰਕਾਰ ਦੀ ਵਿਲ ਨਹੀਂ ਹੁੰਦੀ ਤਦ ਤੱਕ ਇਹ ਕੰਮ ਖਤਮ ਨਹੀਂ ਹੋ ਸਕਦੇ ਜੀ ਸੰਤਮੋਜ ਜਮੀ ਸਾਹੂ ਸੰਤਮੋਜ ਜਾਈ ਅੱਜ ਗਰਾਹ ਦੇ ਹੈਵਨ ਨੀ ਪੈਲਸ ਵਿੱਚ ਅੰਤਰਰਾਸ਼ਟਰੀ ਸੀਨੀਅਰ ਸਿਟੀਜ਼ਨ ਦੇ ਸਮਾਇਆ ਗਿਆ ਸਰਵ ਮੁੱਖੀ ਪੰਜਾਬ ਦੇ ਰਾਜਪਾਲ ਮਾਨ ਜੋ ਕੁਲਾਬਜਨ ਘਟਾਰੀਆ ਜੀ ਨੇ ਇਸ ਮੌਕੇ ਤੇ ਉੱਪਰ ਸ਼ਿਰਕਤ ਕੀਤੀ ਕਿਉਂਕਿ ਹੈਵਨਲੀ ਪੈਲੇਸ ਨੂੰ ਏਸ਼ੀਆ ਦਾ ਸਭ ਤੋਂ ਵੱਡਾ ਸੀਨੀਅਰ ਸਿਟੀਜ਼ਨ ਹੋਮ ਕਿਹਾ ਜਾਂਦਾ ਹੈ ਅੰਤਰਰਾਸ਼ਟਰੀ ਸੀਨੀਅਰ ਦੇਸਰ ਇੱਥੇ ਨਾਇਆ ਗਿਆ ਇਸ ਬਾਗ ਵਿੱਚ ਅਧਿਆਤਮਿਕ ਨੇਤਾ ਸਮਾਜ ਸੁਧਾਰਕ ਸੀਨੀਅਰ ਨਾਗਰਿਕ ਇਸ ਤੋਂ ਇਲਾਵਾ ਇਲਾਕੇ ਦੇ ਲੋਕ ਹਜ਼ਾਰਾਂ ਦੀ ਗਿਣਤੀ ਵਿੱਚ ਉੱਤੇ ਹੈਵਨਲੀ ਪੈਲਸ ਦੇ ਚੇਅਰਮੈਨ ਨਿਲ ਕੁਮਾਰ ਮੋਹਨ ਨੇ ਦੱਸਿਆ ਕਿ 1996 ਵਿੱਚ ਉਹਨਾਂ ਨੇ ਡੀਵੀਸੀ ਟਰਸਟ ਕਾਇਮ ਕੀਤਾ ਸੀ ਜਿਸ ਦਾ ਮੁੱਖ ਮਕਸਦ ਗਰੀਬ ਅਤੇ ਲੋੜਵੰਦ ਲੋਕਾਂ ਦੀ ਸੇਵਾ ਕਰਨਾ ਸੀ ਇਸ ਮੌਕੇ ਮੁੱਖ ਮਹਿਮਾਨ ਮਾਨਯੋਗ ਗੁਲਾਬ ਚੰਦ ਕਟਾਰੀਆ ਜੀ ਮੁੱਖ ਮੈਂ ਪੰਜਾਬ ਦੇ ਰਾਜਪਾਲ ਦਾ ਸਵਾਗਤ ਡੀਵੀਸੀ ਟਰਸਟ ਦੇ ਚੇਅਰਮੈਨ ਅਨਿਲ ਕੁਮਾਰ ਮੁੰਗਾ ਜੀ ਨੇ ਕੀਤਾ ਰਾਜਪਾਲ ਸਰ ਨੇ ਮੁੰਬਾ ਜੀ ਦੀ ਪ੍ਰਸ਼ੰਸਾ ਕਰਦਾ ਕਿਹਾ ਕਿ ਉਹ ਇਸ ਨੇ ਲੰਮੀ ਸਾਲਾਂ ਤੋਂ ਮੁਕਤਾ ਦੀ ਸੇਵਾ ਲਈ ਕੀਤੇ ਗਏ ਯਤਨਾਂ ਦੀ ਸ਼ਲਾਘਾ ਕਰਦੇ ਹਨ ਅਤੇ ਹੈਵਲੀ ਪੈਲੈਸ ਨੂੰ ਇੱਕ ਬਲਖਣ ਉਦਾਹਰਨ ਦੇ ਤੌਰ ਤੇ ਪੇਸ਼ ਕਰਨ ਦੇ ਲਈ ਉਹ ਇੱਕ ਪ੍ਰਸ਼ੰਸਾ ਦੇ ਪੱਤਰ ਹਨ ਰਾਜਪਾਲ ਨੇ ਕਿਹਾ ਕਿ ਡ੍ਰੀਮ ਐਂਡ ਬਿਊਟੀ ਚੈਰੀਟੇਬਲ ਟਰਸਟ ਸਲਮ ਇਲਾਕਿਆਂ ਝੁੱਗੀ ਚੌਂਪੜੀ ਵਾਲੇ ਇਲਾਕਿਆਂ ਵਿੱਚ ਮੁਫਤ ਦਵਾਈਆਂ ਸਰਜਰੀ ਅਤੇ ਮੈਡੀਕਲ ਸਹੂਲਤਾਂ ਦੇ ਕੇ ਸ਼ਾਨਦਾਰ ਕੰਮ ਕਰ ਰਿਹਾ ਹੈ ਉਹ ਹਰ ਰੋਜ਼ 15000 ਤੋਂ ਵੱਧ ਪੋਸ਼ਣਜੋਕ ਖਾਣੇ ਵੰਡਦੇ ਹਨ ਜਿੰਨਾ ਵਿੱਚੋਂ 7500 ਖਾਣਾ ਲੁਧਿਆਣਾ ਦੀਆਂ ਝੁੱਗੀਆਂ ਚੌਕੜੀਆਂ ਵਿੱਚ ਵੰਡਿਆ ਜਾਂਦਾ ਹੈ ਅਤੇ 7500 ਖਾਣਾ ਦਿੱਲੀ ਦੇ ਹਸਪਤਾਲਾਂ ਦੇ ਬਾਹਰ ਪੇਸ਼ੈਂਟਾਂ ਦੇ ਵਾਰਸਾਂ ਅਤੇ ਪੇਸ਼ੈਂਟਾਂ ਨੂੰ ਵੰਡਿਆ ਜਾਂਦਾ ਹੈ ਇਸ ਦੇ ਨਾਲ ਹੀ ਉਹ ٹرسٹ ਦੇ ਝੁੱਗੀ ਚੌਕੜੀ ਵਾਲੇ ਜੋ ਗਰੀਬ ਪਰਿਵਾਰ ਨੇ ਉਹਨਾਂ ਦੇ ਨੌਜਵਾਨਾਂ ਨੂੰ ਚੁਣ ਕੇ ਉਹਨਾਂ ਨੂੰ ਸੁਖ ਲਈ ਦੇ ਕੇ ਰੋਜ਼ਗਾਰ ਦੇਣ ਦਾ ਪ੍ਰਬੰਧ ਕਰਨਾ ਕਰ ਰਿਹਾ ਹੈ ਉਹਨਾਂ ਨੂੰ ਗਰੀਬੀ ਦੂਰ ਕਰਨ ਵਿੱਚ ਯੋਦਨ ਪਾ ਰਿਹਾ ਹੈ ਇਸ ਮੌਕੇ ਰਾਜਪਾਲ ਨੇ ਹੈਵਨਲੀ ਐਂਜਲਸ ਬਿਲਡਿੰਗ ਦਾ ਉਦਘਾਟਨ ਕੀਤਾ ਜਿਸ ਵਿੱਚ 300 ਤੋਂ ਵੱਧ ਅਨਾਥ ਬੱਚਿਆਂ ਲਈ ਘਰ ਅਤੇ ਜੁਆਇਫੁਲ ਲਿਵਿੰਗ ਲਈ ਪ੍ਰਬੰਧ ਕੀਤਾ ਗਿਆ ਇਸ ਤੋਂ ਇਲਾਵਾ ਬਜ਼ੁਰਗਾਂ ਅਤੇ ਲਾਜ਼ਾਰ ਲਾਚਾਰ ਮਹਿਲਾਵਾਂ ਲਈ 150 ਬੈੱਡਾਂ ਵਾਲਾ ਆਸ਼ਰਮ ਦੇ ਉਦਘਾਟਨ ਵੀ ਕੀਤਾ ਗਿਆ ਇਸ ਸਮੇਂ ਵਿਸ਼ਵ ਸ਼ਾਂਤੀ ਦੂਤ ਦੇ ਤੌਰ ਤੇ ਜਾਣੇ ਜਾਂਦੇ ਪਰਮ ਪੂਜਨੀਕ ਆਚਾਰੀਆ ਡਾਕਟਰ ਲੋਕੇਸ਼ ਮਨੀ ਜੋ ਕਿ ਇਹ ਇਨਸਾ ਵਿਸ਼ਵ ਭਾਰਤੀ ਦੇ ਸੰਸਥਾਪਕ ਨੇ ਨੇ ਕਿਹਾ ਕਿ ਭਾਰਤ ਦੇ ਨੌਜਵਾਨ ਦੇਸ਼ ਦਾ ਭਵਿੱਖਨ ਪਰ ਬਹੁਤ ਸਾਰੇ ਨੌਜਵਾਨ ਗਰੀਬੀ ਕਰਕੇ ਆਪਣੇ ਸੁਪਨੇ ਨੂੰ ਪੂਰਾ ਨਹੀਂ ਕਰ ਪਾਉਂਦੇ ਡੀਬੀਸੀ ਟਰਸਟ ਦਾ ਅਨਾਥ ਆਸ਼ਰਮ ਬਜ਼ੁਰਗਾਂ ਅਤੇ ਬੱਚਿਆਂ ਨੂੰ ਪਰਵਾਰਕ ਮਾਹੌਲ ਦੇ ਕੇ ਪਿਆਰ ਦੇ ਕੇ ਪ੍ਰੇਰਨਾ ਦੇ ਕੇ ਉਹਨਾਂ ਨੂੰ ਆਪਣੇ ਸੁਪਨੇ ਪੂਰੇ ਕਰਨ ਦੇ ਮੌਕੇ ਪਰਦਾਨ ਕਰਦਾ ਹੈ ਆਚਾਰਿਆ ਮਨੀਸ਼ 무ਨੀ ਨੇ ਜੋ ਕਿ ਪ੍ਰਸਿੱਧ ਆਚਾਰਿਆ ਦੇ ਆਚਾਰਿਆ ਦੇਵਚਾਰੀਆ ਨੇ ਕਿਹਾ ਕਿ ਹੈਵਨਲੀ ਪੈਲਸ ਵਿੱਚ ਸੀਨੀਅਰ ਅਤੇ ਹੈਵਨਲੀ ਐਂਜਲਸ ਵਿੱਚ ਬੱਚਿਆਂ ਦੇ ਲਈ ਸਨ ਸਾਂਸ਼ਨ ਜੀਵਨ ਦੇ ਲਈ ਸਿਹਤਮੰਦ ਭੋਜਨ ਨਿਯਮਤ ਜਾਂਚ ਕਸਰਤ ਅਤੇ ਤਣਾ ਪ੍ਰਬੰਧਨ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ ਤਾਂ ਕਿ ਉਹਨਾਂ ਨੂੰ ਸਿਹਤ ਅਤੇ ਮਾਸਿਕ ਤੰਦਰੁਸਤੀ ਪ੍ਰਦਾਨ ਕੀਤੀ ਜਾ ਸਕੇ ਇਸ ਸਮਾਗਮ ਦੇ ਵਿੱਚ ਜਿੱਥੇ ਵੱਖ-ਵੱਖ ਸ਼ਖਸੀਅਤਾਂ ਵੱਲੋਂ ਸੰਬੋਧਨ ਕੀਤਾ ਗਿਆ ਉੱਥੇ ਹੀ ਸਮਾਗਮ ਵਿੱਚ ਆਏ ਸਰੋਤਿਆਂ ਦੇ ਮਨੋਰੰਜਨ ਲਈ ਸੰਸਕ੍ਰਿਤ ਕਾਰਗ੍ਰਾਮ ਪੇਸ਼ ਕੀਤੇ ਗਏ ਪ੍ਰਾਪਰਗਤ ਨਾਚ ਗੀਤ ਨਾਟਕ ਬਜ਼ੁਰਗਾਂ ਅਤੇ ਬੱਚਿਆਂ ਦੁਆਰਾ ਪੇਸ਼ ਕੀਤੇ ਗਏ ਬੀਬੀਸੀ ਟਰਸਟ ਦੇ ਟਰਸਟੀ ਰਾਜੇਸ਼ ਨਰੂਲਾ ਅਮਰਿੰਦਰ ਐਸਤਮਾਨ ਅਨਿਲ ਸਿੰਘਾਨੀਆ ਅਮਰਤ ਭਾਂਬਰੀ ਨੀਰੂ ਸੀਤਲ ਅਤੇ ਕੋਆਰਡੀਨੇਟਰ ਸੰਯੁਕਤ ਜੀਐਮ ਕਰਨਲ ਪ੍ਰਵਿੰਦਰ ਸਿੰਘ ਨੇ ਸਮਾਗਮ ਦੀ ਸਫਲਤਾ ਵਿੱਚ ਵਿਸ਼ੇਸ਼ ਯੋਗਦਾਨ ਪਾਇਆ ਅਖੀਰ ਦੇ ਵਿੱਚ ਆਏ ਸਰੋਤਿਆਂ ਦਾ ਧੰਨਵਾਦ ਕਰਦੇ ਹੋਏ ਅਨਿਲ ਕੁਰ ਮੁੰਗਾ ਜੀ ਨੇ ਕਿਹਾ ਕਿ ਰਾਜਪਾਲ ਆਚਾਰੀਆ ਡਾਕਟਰ ਲਕੇਸ਼ ਮੁਨੀ ਅਤੇ ਹੋਰ ਸਾਰੇ ਵਿਅਕਤੀਆਂ ਦਾ ਆਭਾਰ ਪ੍ਰਗਟਾਇਆ ਅਤੇ ਭਵਿੱਖ ਦੀਆਂ ਯੋਜਨਾਵਾਂ ਸਾਂਝੀਆਂ ਕੀਤੀਆਂ ਉਹਨਾਂ ਨੇ ਕਿ ਟਰਸਟ ਦਾ ਮਕਸਦ ਗਰੀਬ ਵਰਗਾ ਦੇ ਲੋਕਾਂ ਨੂੰ आश्रम ਵੱਲੋਂ ਮੈਡੀਕਲ ਸਹੂਲਤਾਂ ਸਿੱਖਿਆ ਪ੍ਰਦਾਨ ਕਰਨਾ ਹੈ ਤਾਂ ਕਿ ਅਸੀਂ ਭਾਰਤ ਨੂੰ ਇੱਕ ਵਿਕਸਤ ਦੇਸ਼ ਬਣਾ ਸਕੀਏ ਇਸ ਸਮੇਂ ਪੱਤਰਕਾਰਾਂ ਨਾਲ ਗਲਤ ਕਰਦੇ ਉਹਨਾਂ ਦੱਸਿਆ ਕਿ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਵਿੱਚ ਦਲਦਲ ਕਰਨ ਲਈ ਜੋ ਸਰਕਾਰਾਂ ਨੇ ਇਹਨਾਂ ਦਾ ਯੋਗਦਾਨ ਹੈ ਕਿਉਂਕਿ ਰਾਜਨੀਤਿਕ ਇੱਛਾ ਸ਼ਕਤੀ ਦੀ ਘਾਟ ਕਰਕੇ ਇੱਥੇ ਨੈਕਸਸ ਬਣੇ ਹੋਏ ਨੇ ਗਰੂਪ ਬਣੇ ਹੋਏ ਨੇ ਜੋ ਨਹੀਂ ਚਾਹੁੰਦੇ ਕਿ ਪੰਜਾਬ ਵਿੱਚੋਂ ਨਸ਼ਾ ਕਤਮ ਕੀਤਾ ਜਾ ਸਕੇ ਨਸ਼ਾ ਖਤਮ ਨਹੀਂ ਕਰਨਾ ਚਾਹੁੰਦੇ ਤਾਂ ਕਿ ਪੰਜਾਬ ਦੀ ਜਵਾਨੀ ਨੂੰ ਖਰਾਹੇ ਤੋਰ ਕੇ ਜੋ ਪੰਜਾਬ ਦਾ ਇੱਕ ਸੱਭਿਆਚਾਰ ਹੈ ਉਸ ਨੂੰ ਖਤਮ ਕੀਤਾ ਜਾ ਸਕੇ ਉਹਨਾਂ ਨੇ ਉਹਨਾਂ ਨੇ ਸਰਕਾਰਾਂ ਨੂੰ ਸੰਜੀਦਗੀ ਨਾਲ ਨਸ਼ਾ ਖਤਮ ਕਰਨ ਦੇ ਲਈ ਯਤਨ ਕਰਨ ਦੀ ਅਪੀਲ ਕੀਤੀ ਇਸ ਸਮੇਂ ਉਹਨਾਂ ਨੇ ਆਏ ਸ्रोਤਾਂ ਦਾ ਧੰਨਵਾਦ ਕੀਤਾ ਆਓ ਦੇਖਦੇ ਹਾਂ ਪੱਤਰਕਾਰ ਗਰਦੀਪ ਸਿੰਘ ਸ਼ਾਹਬਰ ਦੀ ਇੱਕ ਵਿਸ਼ੇਸ਼ ਰਿਪੋਰਟ You and done संतो निरामया सर्वे भद्राणि पश्यन्तु मा कश्चित दुःख सर्वे भवन्तु सुखिने सर्वे सन्तु निरामया सर्वे भद्राणि पश्यन्तु मा कश्चित दुःख भाग् चलिए पीछे फोटो का तो अच्छे काम से हाथ लगाने भी उसकी ऊर्जा वो व्यक्ति के अपने आप स्वयं के मन में भी आती है जब कुछ देखते हैं तो उसमें से कुछ प्रेरणा लेकर के सीखने का प्रयास करते हैं कि वास्तव में ऐसे श्रेष्ठ कार्य करने वाले समाज में लोग हैं इसके लिए भारत अब तक श्रेष्ठ बना हुआ है ये मेरा भी सौभाग्य कि मैं आपके इस कार्यक्रम से जुड़ सकता आचार्य मनीष जी क्या मैं सोचता हूँ शायद इतना टीवी पे मैं भी किसी को नहीं देता जितना इनको देखता। रही हूँ और इनकी सबसे बड़ी विशेषता जो मुझे कॉन्फिडेंस से अपनी बात रखते हैं वो कॉन्फिडेंस ये बताता है कि इनको आयुर्वेद और आयुर्वेद के द्वारा चिकित्सा कैसे की जा सकती है उसका पूरा आत्मविश्वास है हमारे देश का दुर्भाग्य रहा कि आयुर्वेद के जानने वाले लोगों ने ही आयुर्वेद का सबसे बड़ा नुकसान किया है उनका कॉन्फिडेंस नहीं होने के कारण वो कई बार एलोपैथी को भी साथ में डाल देते हैं ताकि उनका धंधा ठीक करे सेवा करने में उनका उद्देश्य नहीं रहता है, वो भी व्यवसाय में नहीं रहता तो आचार्य जी मुझे बहुत खुशी है सुनाए तो तुरंत चेंज किया और उसके कारण से मैं चाहता था मैं आपसे समय चाहूंगा कि मुझे क्यों कि मेरी साइड के पास तो मुझे वापस जाना होगा मैं आप सब से बहुत-बहुत आपको शुभकामना देता हूं और आपका आशीर्वाद हम पर भी बना रहे ताकि हम ईमानदारी से अच्छे ढंग से एक धन सेवक बनकर के तो बन नहीं। एक प्रशासक बनकर के ग एक धन सेवक बन करके जनता के काम को अच्छी प्रकार से कर सके ये आप सब बुजुर्ग लोगों का आशीर्वाद मिले यही कामना करते हुए एक बार आप और मैं सब अनिल जी के लिए बहुत ताली तालीरें बहुत अच्छा काम किया है काम कर रहे उन सब भाई बहनों को भी मैं बहुत धन्यवाद देता हूँ कि वो जिस समर्पित भाव से इस वातावरण को अच्छा बनाने में लगे हुए हैं उन सबको मेरी ओर से बहुत बहुत है और आचार्य लोकेश मणि जी आपको बहुत धन्यवाद कि आपने पता नहीं किस योग से आपका मेरा मिलन हुआ और कैसे आपने मेरे को इससे जोड़ा तो मैं सोचता हूँ मैं हर साल के लिए बुक हूँ इनके पास अब ये मुझे में चाहें केवल तारीख पहले बता दे दस पंद्रह दिन पहले थोड़ा सर आज आप जो आज समागम में आए हुए लोग दूसरी बार आए हो शायद कैसा लगा इस समागम में आकर मुझे बहुत अच्छा लगा कारण क्या है कि जो वरिष्ठ हैं मैंने हैं है या भाई हैं उनको जिस प्रकार का वातावरण यहाँ मिल रहा है जिस ढंग से उनको रखा जा रहा है जो सुविधाओं पर रखा जा शायद उनके घरों पर भी उस प्रकार की सुविधाएं उपलब्ध हैं और बड़ा जो मुझे आकर्षित इसने किया ऐसे बच्चे जिनको माँ बाप भगवान भरोसे छोड़ जाते हैं उसका कोई माँ बाप बन करके उनका ठीक तरह से पालन करके उनके जीवन को बहुत अच्छा बना दे उससे बड़ी और मानवता की सेवा नहीं सर आपने एक मुख्य प्रधानमंत्री साहब के साथ जब गुरदासपुर आए थे उस मीटिंग में बाढ़ को लेकर के उनसे बातचीत हुई थी राज्य सरकार के भी दो मंत्री थे वहाँ तो फंड को लेकर के जो बात चल रही थी उनके मंत्रियों ने कहा कि भाई इन्होंने 1600 करोड़ कम है उसमें क्या बात हुई थी एग्जैक्ट कि बात तो क्या है कि इस केंद्र का जो निर्णय होता है ना वो तो एक तरह से टोकन था उसके बाद सारा एसेसमेंट होने के बाद मिलता और सामान्यतः तो मैं जैसा हमेशा कहता हूँ कि ये जो आपदा रात होता है ये कोई हर सरकार का अपना एक हिस्सा तय है केंद्र सरकार को चाहे आपदा आए चाहे न आए उस फंड में वो पैसा हर साल डालते हैं सेवेंटी फाइव परसेंट केंद्र डालता है पच्चीस परसेंट राज्य सरकार को डाल करके उस फंड को बनाना पड़ता है वो फंड जब कभी आवश्यकता होती है उस समय उसको खर्च करने के लिए सरकार के पास होता है सरकार तो ने जो अब तक भेजा है जो मुझे रिकॉर्ड रिक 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 से देखा है वो लगभग बारह हज़ार करोड़ रुपया दोनों का मिला करके उस फंड में है और तो सर, सर, सर सरकार का जो है वो कभी भी आपदा आती एक है फसल खराबा होता है तो उनके लोन्स के हिसाब से छः हजार आठ सौ रुपया पर बीघे के हिसाब से केंद्र की सरकार का फसल नुकसान के रूप में मिलता है और यहाँ की सरकार ने और किया कि वो जो पुराना फंड बढ़ा हुआ था उसमें से तेरह हजार दो सौ करोड़ रुपया और अपनी तरफ से मिला करके हर किसान को बीस हजार देने की घोषणा की ये जो सोलह हजार सोलह सौ सो करोड़ रुपया दिया है ये तो एक तरह से इमरजेंसी के लिए दूसरे कामों के लिए दिया है असेसमेंट होने के बाद अगर उनका इससे भी ज्यादा बनेगा तो केंद्र सरकार उतना पैसा देगी सर गवर्नर ਯੂਥ ਇਜ਼ ਬੈਡਲੀ ਇਨ ਕਲੱਚਸ ਆਫ ਡਰੱਗਸ ਜੇ ਇਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਡਿਫੀਨਿਟਲੀ ਦੀ ਗੱਲ ਕੀਤੀ ਹੈ ਕਿ ਡਿਫੀਨਿਟਲੀ ਨਾਲ ਇਹ ਡਰੱਗਸ ਦੇ ਵਿੱਚੋਂ ਜੋ ਯੂਥ ਕੱਢਿਆ ਜਾ ਸਕਦਾ ਹੈ ਤੇ ਕੀ ਮੈਸੇਜ ਦੋਗੇ ਯੂਥ ਨੂੰ ਤੁਸੀਂ ਬਿਲਕੁਲ ਕੱਢਿਆ ਜਾ ਸਕਦਾ ਜੀ ਲੇਕਿਨ ਦੇਖੋ ਆਪਣੇ ਪੰਜਾਬ ਦੇ ਬੰਦੇ ਸਭ ਤੋਂ ਜ਼ਿਆਦਾ ਮਿਲਟਰੀ ਸੀਗੇ ਅੱਜ ਪੰਜਾਬ ਦੇ ਬੰਦੇ ਰਿਕਰੂਟ ਕਰਨ ਵਾਸਤੇ ਉੱਥੇ ਜਾਂਦੇ ਹੀ ਨਹੀਂ ਹੈਗੇ ਕਿਉਂ ਨਹੀਂ ਜਾਂਦੇ ਹੈਗੇ ਕਿ ਉਹਨਾਂ ਨੂੰ ਡਰੱਗ ਨੇ ਮਾਰ ਲਿਆ ਤੇ ਮਤਲਬ ਆ ਜਿਹੜੀ ਸਨੇਚਿੰਗ ਹੁੰਦੀ ਪਈ ਹੈ ਉਹ ਕੌਣ ਕਰਦਾ ਪਿਆ ਉਹ ਬਿਹਾਰੀਏ ਨਹੀਂ ਕਰਦੇ ਜਾਂ ਦੂਸਰੀ ਸਟੇਟ ਤੇ ਨਹੀਂ ਕਰਦੇ ਆਪਣੇ ਪੰਜਾਬੀ ਹੀ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਜਦੋਂ ਨਸ਼ਾ ਚਾਹੀਦਾ ਉਹ ਮਹਿੰਗਾ ਹੈਗਾ ਉਹਦੇ ਵਾਸਤੇ ਉਹਨਾਂ ਨੂੰ ਸਾਰੇ ਕੰਮ ਕਰਨੇ ਪੈਂਦੇ ਆ ਲੇਕਿਨ ਜੇ ਆਪਾਂ ਹਰ ਵਿਲੇਜ ਦੇ ਵਿੱਚ ਇੱਕ ਜਿਮ ਖੋਲਦੀਏ ਉੱਤੇ ਜ਼ਿਆਦਾ ਪੈਸੇ ਨਹੀਂ ਲੱਗਦੇ ਤੇ ਉਹ ਸਾਰੇ ਪਿੰਨਾਂ ਦੇ ਵਿੱਚ ਇੱਕ ਇੱਕ ਜਿਮ ਖੋਲਦੀਏ ਤੇ ਪ੍ਰੋਬਲਮ ਦੂਰ ਹੋ ਸਕਦੀ ਹੈ ਪਰ ਇੱਥੇ ਸਰਕਾਰ ਦੀ ਵਿਲ ਨਹੀਂ ਹੈਗੀ ਉਹ ਪੇਪਰਾਂ ਤੇ ਬੜਾ ਕੁਝ ਕਹਿੰਦੇ ਆ ਭਾਸ਼ਣਾ ਚ ਬੜਾ ਹੁਸ਼ਕੰਦਿਆ ਲੇਕਿਨ ਮੈਨੂੰ ਪਿਛਲੇ 25 ਸਾਲਾਂ ਤੋਂ ਇਹ ਸੰਸਦ ਨੂੰ 29 ਸਾਲ ਹੋ ਗਏ ਮੈਂ ਸਾਰੀਆਂ ਸਰਕਾਰਾਂ ਨੂੰ ਮਿਲਿਆ ਲੇਕਿਨ ਵਿਲ ਨਹੀਂ ਹੈਗੀ ਜਦ ਤੱਕ ਸਰਕਾਰ ਦੀ ਵਿਲ ਨਹੀਂ ਹੁੰਦੀ ਤਦ ਤੱਕ ਇਹ ਕੰਮ ਖਤਮ ਨਹੀਂ ਹੋ ਸਕਦੇ ਕਿਉਂਕਿ ਇਹਦੇ ਵਿੱਚ ਜਦੋਂ ਸਰਕਾਰ ਦੇ ਆਪਣੇ ਹੀ ਬੰਦੇ ਜੁੜ ਜਾਂਦੇ ਹੈਗੇ ਨੇ ਤੇ ਉਹ ਰੋਡ ਫਰਫੇਲ ਹੋਣਾ ਸੈਟਅਪ ਹੋ ਜਾਂਦੀ ਹੈ ਉਹ ਖਾਣੇ ਕੇ ਔਰ ਦਿਖਾਣੇ ਕੇ ਹੋਰ ਹੋ ਜਾਂਦਾ ਹੈਗਾ ਪਰ ਆਪਾਂ ਨੂੰ ਰਲ ਮਿਲ ਕੇ absolutely why not ਕਬਈ ਇਹ ਉਹਨ ਜਖੂ ਕੁਟਾਰੀਆ ਸਾਹਿਬ ਨੇ ਜੇ ਐਫਰਟ ਕੀਤੀਆਂ ਹੈਗੀਆਂ ਤੇ ਉਹ ਸincere ਐਫਰਟ ਨੇ ਪਾਦਿਆਤਰਾ ਕਿਉਂ ਕੀਤੀ ਉਹਨਾਂ ਨੇ ਤੇ ਅਸੀਂ ਤਾਂ ਉੱਥੇ ਬੈਠੇ ਵੀ ਸਾਰਾ ਕੁਝ ਦੇਖਦੇ ਆ ਹੁਣ ਵੋਟ ਬੈਂਕ ਸ਼ਿਫਟ ਹੋ ਰਿਹਾ ਹੈ ਕਿ ਇੱਕ ਇੱਕ ਐਨਆਰਆਈ ਇੱਥੇ 10-10 ਫੈਮਿਲੀਆ ਨੂੰ ਸਪੋਰਟ ਕਰ ਰਿਹਾ ਤੇ ਉਹ ਜਿਹੜੇ ਐਨਆਰਆਈ ਨੇ ਉਹ ਸਾਰੇ ਇਸ ਚੀਜ਼ ਨੂੰ ਦੇਖਦੇ ਪਏ ਨੇ ਕਿ ਅਸੀਂ ਪੰਜਾਬ ਨੂੰ ਕਿੱਦਾਂ ਬਚਾਣਾ ਹੈ ਤੇ ਉਹ ਸਾਰੇ ਇੱਕ ਯੂ ਨੋ ਅਸਲੇ ਆਪਣੀ ਕਲੈਰਟੀ ਔਰ ਮਾਈਂਡ ਨਾਲ ਚੱਲਦੇ ਪਏ ਨੇ ਤੁਸੀਂ ਅਗਲੇ ਇਲੈਕਸ਼ਨ ਚ ਸ਼ਿਫਟ ਦੇਖ ਲੋਗੇ ਸਸਤਾ ਵੱਲੋਂ ਵੀ ਕੁਝ ਤੁਸੀਂ ਇਹ ਕੋਈ ਪ੍ਰਾਲਾ ਕਰ ਰਹੇ ਹੋ ਨਸ਼ੇ ਨਸ਼ਾ ਤੋਂ ਬਚਣ ਵਾਸਤੇ ਪੰਜਾਬ ਦੇ ਵਿੱਚ ਨਹੀਂ ਜੀ ਸਾਡੇ 7 ਪ੍ਰੋਗਰਾਮ ਹੈਗੇ ਨੇ ਸਾਰੇ ਆਇਡੈਂਟੀਫਾਈਡ ਨੇ ਅਸੀਂ ਕੋਈ ਹਾਂਜੀ ਇਹ 2017 ਚ ਕੀਤਾ ਸੀ ਜੀ ਸ਼ੁਰੂ ਤੇ ਹੁਣ ਸਾਨੂੰ ਹਲੇ 150 ਦੀ ਪਰਮਿਸ਼ਨ ਮਿਲੀ ਹੈ ਲੇਕਿਨ ਸਾਡੇ ਕੋਲ ਬੱਚੇ 150 ਜ਼ਿਆਦਾ ਨੇ ਹੁਣ ਅਗਲੇ 50 ਦੀ ਪਰਮਿਸ਼ਨ ਵਾਸਤੇ ਪਾਈ ਹੋਈ ਹੈ ਐਪਲੀਕੇਸ਼ਨ ਇਹ ਹਿੰਦੁਸਤਾਨ ਦੇ ਵਿੱਚ ਕੋਈ ਵੀ ਕੰਮ ਕਰਵਾਉਣਾ ਹੋਵੇ ਤੇ ਬੜੇ ਰੋਡ ਬਲਾਕ ਨੇ ਪਰ ਪਰਮਾਤਮਾ ਦੀ ਮਿਹਰ ਹੈ ਕਿ ਐਸੀ ਸਾਰਾ ਕੰਮ ਮੈਰਿਟਸ ਦਾ ਕਰਵਾਨੇ ਹੈਗੇ ਆ ਅਸੀਂ ਕਦੀ ਕਿਸੇ ਨੂੰ ਬ੍ਰਾਈਬ ਨਹੀਂ ਕੀਤਾ ਤੇ ਉਸੇ ਕਾਰਨ ਸਾਰਾ ਕੁਝ ਬਹੁਤ ਵਧੀਆ ਚੱਲ ਰਿਹਾ ਹੁਣ ਇਹ ਪਿਛਲੇ ਮਹੀਨੇ ਸਾਨੂੰ 4 ਨਿਊਲੀ ਬੋਨਡ ਬੱਚੇ ਮਿਲੇ ਨੇ ਜਿਨ੍ਹਾਂ ਦੀ ਕੰਜਕਾਂ ਦੇ ਵਿੱਚ ਗੰਗਾ ਜਲਨ ਨੂੰ ਆ ਕੇ ਪੂਜਨ ਕੀਤਾ ਗਿਆ ਦੇਵੀ ਦਾ ਰੂਪ ਦੇ ਨਾਲ ਤੇ ਉਹ ਸਾਰਿਆਂ ਨੂੰ ਅੱਜ ਗਵਰਨਰ ਸਾਹਿਬ ਦੇ ਯੂਨੋ ਲੈਬ ਦੇ ਵਿੱਚ ਰੱਖਿਆ ਸੀਗਾ ਪਿਛਲੀ ਵਾਰੀ ਗਵਰਨਰ ਸਾਹਿਬ ਆਏ ਸੀ ਤਦੋਂ ਇੱਕ ਬੱਚਾ ਉਹਨਾਂ ਨੇ ਦਿੱਤਾ ਸੀਗਾ ਉਹ ਬੱਚਾ ਹੁਣ ਅਮਰੀਕਾ ਅਡਾਪਟ ਹੋ ਗਿਆ ਤੇ ਹੁਣ 4 ਹੋਰੇਗੇ ਨੇ ਪਰ ਇਹਨਾਂ ਬੱਚਿਆਂ ਦੇ ਵਾਸਤੇ ਵੀ ਅਸੀਂ ਆਪਣੇ ਬੱਚਿਆਂ ਵਾਂਗਨ ਧਿਆਨ ਕਰਦੇ ਹੈਗੇ ਆ ਕਿ ਇਹਨਾਂ ਦੀ ਐਜੂਕੇਸ਼ਨ ਦਾ ਇਹਨਾਂ ਦੀ ਐਕਟੀਵਿਟੀਜ਼ ਦਾ ਇਹਨਾਂ ਦੇ ਫੂਡ ਦਾ ਇਹਨਾਂ ਦੇ ਸਪੋਰਟਸ ਦਾ ਇਹਨਾਂ ਦੇ ਕਪੜੇ ਕਪੜੇ ਦਾ ਮੈਨਰਸ ਦਾ ਹਰ ਸੰਡੇ ਮੈਂ ਤੇ ਮੇਰੀ ਨੀਸ ਕੈਨੇਡਾ ਤੋਂ ਅਸੀਂ ਆਨਲਾਈਨ ਹੁੰਦੇ ਆ ਇੱਥੇ ਇੱਕ ਜ਼ੂਮ ਰੂਮ ਬਣਾਇਆ ਹੋਇਆ ਹੈ ਜਬ ਕਿਡਸ ਲੁੱਕ ਫਾਰਵਰਡ ਸਾਰਿਆਂ ਦੇ ਬੱਚਿਆਂ ਦੇ ਵਿਜ਼ਨ ਬੋਰਡ ਬਣੇ ਹੋਏ ਨੇ ਚੜੀਏ ਟ੍ਰਾਈਟ ਚੈਸਟ ਬਣਿਆ ਹੋਇਆ ਹੈ ਜਿਹਦੇ ਵਿੱਚ ਉਹ ਲਿਖ ਕੇ ਪਾਉਂਦੇ ਨੇ ਫਿਰ ਉਹਨਾਂ ਨੂੰ ਕਹਿੰਦਾ ਤੁਹਾਨੂੰ ਕੀ ਕੀ ਯਾਦ ਹੈ ਤਾਂ ਬੇਸਿਕਲੀ ਆਜ ਜਿਹੜਾ ਉਹਨਾਂ ਦੇ ਨਾਲ ਪਰਸਨਲ ਇੰਟਰੈਕਸ਼ਨ ਹੈ ਨਾ ਉਹ ਵੈਲਿਊ ਐਡ ਕਰਦੀ ਪਈ ਤੁਸੀਂ